ਆਹੀ ਘਰ ਹੈਗਾ ਆਪਣਾ ਤੇ ਇਹ ਮੁੰਡਾ ਗਾ, ਤੈਨੂੰ ਉੱਥੇ ਦਿਖਾਉਣੇ ਹੈਗੇ ਤੇ ਲਾ ਦੀ ਕੋਕੇ ਚੰਗਾ, ਇਹਨੂੰ ਕਰਾਉਣਾ ਰਿਸ਼ਤਾ ਆਪਾਂ ਯਾਰ।
ਰਿਸ਼ਤਾ ਜ਼ਰੂਰ ਕਰਾਉਣਾ ਬਈ, ਲਾਰਾ ਨਹੀਂ ਲਾਉਣਾ।
ਮੈਂ ਕੋਈ ਵੱਡੀ ਗੱਲ ਹੀ ਨਹੀਂ।
ਹੋਰ ਕਿਵੇਂ ਚਾਚਾ ਜੀ?
ਆਓ ਭਾਈ, ਕੀ ਹਾਲ ਨੇ?
ਠੀਕ ਹੈ ਜੀ, ਮਿਲੋ ਜੀ ਮੁੰਡੇ ਨੂੰ ਲੈ ਕੇ ਆਏ ਸੀ।
ਠੀਕ ਆ ਚਾਚਾ।
ਸਤਿ ਸ਼੍ਰੀ ਅਕਾਲ ਭਾਈ, ਕਿਵੇਂ ਸੀ? ਹਾਂ ਭਾਈ ਕਿ ਅੱਛਾ, ਹੋਰ?
ਇਹ ਵਿਚੋਲਾ ਚਾਚਾ
ਹਾਂਜੀ, ਮੈਂ ਆ ਵਿਚੋਲਾ, ਕਿਸੇ ਗੱਲ ਦਾ ਨਹੀਂ ਓਲਾ, ਤੇ ਸੋਨੇ ਦਾ ਪਾਉਣਾ ਤੋਲਾ,
ਅੱਛਾ ਅੱਛਾ ਅੱਛਾ।
ਇਹਨੂੰ ਕਦੋਂ ਨਾ ਡੋਲਾ।
ਬੇ ਮਰਨੇ ਵਾਲਾ ਮੁੰਡਾ ਗਾ ਉਹ, ਇਹਨੂੰ ਲਿਆਂਦਾ ਲੈ ਵਿਚੋਲੇ ਨੂੰ।
ਉਹ ਕੰਜਰ ਦਿਆ, ਮੈਂ ਤਾਂ ਮੁੰਡੇ ਨੂੰ ਕਰਾਉਣਾ।
ਓਏ ਇਹਨੂੰ ਨੀ, ਉਹ ਮੁੰਡਾ ਫਿਰਦਾ ਉਧਰ ਮੁੰਡਾ ਦੇ, ਉਹ ਫਿਰਦਾ ਮੁੰਡਾ, ਉਹਨੂੰ
ਕਿੱਥੇ ਆ ਫੇਰ ਦਿਖਾਓ।
ਹਾਂ, ਹੁਣ ਗੱਲਬਾਤ ਤਾਂ ਬੰਦੇ ਨਹੀਂ ਕਰਨੀ ਪੈਂਦੀ ਵੱਡਿਆਂ ਨਾਲ।
ਦੇਖ। ਦੇ
ਉਹ ਲਿਆ ਓਏ।
ਹੋਰ ਬਾਪੂ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਗੱਲ
ਗੱਲ ਸਤਿ ਸ਼੍ਰੀ ਅਕਾਲ।
ਆਹ ਮੁੰਡਾ ਜੀ ਦੇਖੋ।
ਮੁੰਡਾ ਹੈ
ਇਹ ਮੁੰਡਾ ਗਾ,
ਚੋਲਾ ਬਾਈ
ਹਾਂ ਦੇਖੋ ਜੀ, ਹਾਂ ਵਿਚੋਲਾ ਜੀ ਇਹ।
ਤੇ ਆ ਬਾਪੂ ਕੀ ਦੇਖਦਾ ਇਹ?
ਇਹ ਤਾਂ ਇਹਨਾਂ ਨੂੰ ਆਦਤ ਹੀ
ਇਹ ਭਾਈ, ਤੈਨੂੰ ਦੇਖਦਾ ਹੈ।
ਦੇਖਣਾ ਕਿ ਵਿਚੋਲਾ ਹੈ ਮੁੰਡਾ, ਮੱਝ ਦੇਖਣਾ ਕਿ ਮੈਨੂੰ ਦੇਖਣਾ ਹੈ?
ਦੇਖਣ ਦੁੱਖਣ ਦੀ ਤਾਂ
ਤੈਨੂੰ ਦੇਖਣ ਆਇਆ।
ਉਹ ਸਾਰਾ ਕੁਝ ਹੀ ਦੇਖਦੇ ਨਾ, ਚੈੱਕ ਤਾਂ ਇਹ ਐਂ ਕਰਦੇ ਨੇਗੇ।
ਚੈਕਿੰਗ ਹੀ ਹੋਰ ਹਿਸਾਬ ਦੀ ਹੈ।
ਹਾਂਜੀ ਬਾਈ ਜੀ, ਦੇਖ ਲਿਆ?
ਮੁੰਡਾ ਤਾਂ ਯਾ ਮੈਂ ਦੇਖ ਲਿਆ, ਪਰ ਤੁਸੀਂ ਕਿਸੇ ਚੰਗੇ ਜਿਹੇ ਡਾਕਟਰ ਨੂੰ ਦਿਖਾਓ।
ਕਿਉਂ, ਇਹਦੇ ਕੀ ਖੁਰਕ ਪਈ ਹੈਗੀ?
ਤੁਹਾਨੂੰ ਕੀ ਦੱਸ ਦੇ ਖੁਰਕ ਪਈ ਹੈਗੀ? ਚੰਗਾ ਭਲਾ ਮੁੰਡਾ, 6 ਫੁੱਟ ਦਾ ਕੱਦ ਆ ਮੁੰਡੇ ਦਾ।
ਇਹੋ ਜਿਹੇ ਮੁੰਡੇ ਤਾਂ ਦੋ ਦੋ ਪੱਟੀ ਫਿਰਦੇ ਆ।
ਮੈਂ ਮਰਨੇ ਅਸੀਂ ਐ ਨੀ ਪੱਟਣੀਆਂ ਨੀ ਕੁੜੀਆਂ, ਰਿਸ਼ਤਾ ਕਰਾਉਣਾ ਗਾ। ਤੈਨੂੰ ਦੱਸ ਕਾਹਦੇ ਵਾਸਤੇ ਲਿਆਏ ਆ?
ਉਹਦੇ ਆਇਆ
ਭਾਗ ਜਾ ਇਹਦੇ ਨਾਲ।
ਉਹ ਦੇਖ।
ਆਇਆ ਤਾਂ ਦੇਖਣੀ ਆ, ਪਰ ਇਹ ਨੀ ਭਾਲ ਕੇ ਲਿਆਂਦਾ ਪਤਾ ਨੀ। ਇਹ ਤਾਂ ਮਰਨ ਵਾਲੇ ਜਿਵੇਂ ਪਸ਼ੂਆਂ ਨੂੰ ਦੇਖ ਲੈਂਦਾ ਦੇਖੀ ਜਾਂਦਾ।
ਹਾਂ ਕਿੰਨੇ ਲੱਗਣਗੇ ਯਾਰ, ਤੂੰ ਮੈਨੂੰ ਇੱਕ ਮੁਕਾ ਦੇ, ਗਰੀਬ ਬੰਦੇ ਨੇਗੇ ਇਹ।
ਰਿਸ਼ਤੇ ਕਰਾਉਣਾ ਗੁੱਡੀ ਇਹ।
ਇਹੀ ਜਾਣਦਾ ਇਹਨੂੰ, ਮੈਂ ਤਾਂ ਨਹੀਂ ਜਾਣਦੀ।
80,000 ਰੁਪਇਆ ਲੱਗੂ, 80,000 ਰੁਪਇਆ।
80 ਦਾ ਬੜਾ ਯਾਰ, 50 ਪਚੂਚ ਕਰਾ ਦਈਏ।
60 ਚ ਕਰਾ ਦੀ, ਚੱਲ ਕੋਈ ਨਾ ਕਰਾ ਦੂੰਗਾ ਮੈਂ ਵਧੀਆ।
ਉਹ ਜਮੀ ਗਰੀਬ ਆ ਵਿਚਾਰੇ ਦੀ ਰੋਟੀ ਪੱਕਦੀ ਹੋ ਜੂ, ਮਾਂ ਬਿਮਾਰ ਆ।
ਸੁਣੋ ਕਿਤੇ ਕੋਈ
ਚਲੋ ਠੀਕ ਆ ਫੇਰ, ਚੱਲ 50 ਚ ਕਰਾ ਦਾਂਗੇ,
ਚੱਲ ਅੰਤਰਾ ਯਾਰ ਇੱਕ ਮਿੰਟ,
ਕਰਾ ਦਾਂਗੇ
50 ਕੁ ਕਹਿੰਦਾ, ਫਿਰ ਆਪਾਂ ਕਿਵੇਂ ਕਰੀਏ?
50 ਚ
ਕੁੜੀ ਤਾਂ ਵਧੀਆ ਹੋਊ, ਮੈਨੂੰ ਤਾਂ ਉਹੀ ਨੀ ਵਿਸ਼ਵਾਸ ਜਾ ਹੋ ਰਿਹਾ।
ਪੱਕਾ, ਗਾਰੰਟੀ 100%।
ਪੱਕਾ?
ਚੱਲ
ਫਿਰ ਜੁੱਤੀ ਮੇਰੇ ਪੈਰ 'ਚ ਨਾ 8 ਨੰਬਰ ਆਉਂਦੀ ਆ,
ਤੂੰ ਬੋਲੀ ਨਾ ਫਿਰ,
ਆਪਣਾ ਕੋਈ ਉਹ ਨਹੀਂ ਆਉਂਦੀ ਆਪਣੀ, ਕਹਿ ਦਈਏ ਤੁਹਾਨੂੰ ਸ਼ਿਕਾਇਤ ਤੇ ਵਧੀਆ ਹੋਊਗੀ, ਕਦੇ ਕਦੇ ਕਰਦੀ ਆ ਕੰਮ।
ਪੈਸੇ ਤਾਂ ਦਵਾ ਦੂੰ। ਅੱਛਾ, ਕੰਮ ਤਾਂ ਅਸੀਂ ਘਰੇ ਹੀ ਕਰਾਉਣਾ, ਅਸੀਂ ਦੱਸ ਬਾਹਰ ਕੀ ਕਰਾਉਣਾ ਉਹਦੇ ਤੋਂ।
ਹਾਂ
ਚੱਲ ਤੂੰ ਬੋਲੀ ਨਾ ਫਿਰ, ਤੂੰ 80 ਚ ਗੱਲ ਕਰ ਲਾ ਫਿਰ ਚਾਚੇ ਨਾਲ।
ਹੁਣ ਤੂੰ ਵੀ, ਤੇਰਾ ਵੀ ਲਾਲਚ ਵੱਧ ਗਿਆ ਮੈਨੂੰ ਲੱਗਦਾ।
ਉਹ 30,000 ਤਾਂ ਲਵਾਂਗੇ ਹੁਣ ਆਪਾਂ, ਹੁਣ ਭੌਂਕਦੇ ਫਿਰਦੇ ਆਂਗੇ, ਕੱਲ ਨੂੰ ਜ਼ਿੰਮੇਵਾਰੀ ਆ, ਝੂਠ ਨਾ ਦਾ ਕੀ ਬਣੂ।
ਕੋਈ ਨਾ, ਮੈਨੂੰ ਸੂਟ ਦਵਾ ਦੂਗਾ ਉਹ, ਸੂਟ ਹੀ ਬਥੇਰਾ ਗਾ। ਤੈਨੂੰ 50 ਦਵਾ ਦਾਂਗੇ ਵੇ।
ਚੱਲ ਕੋਈ ਨਹੀਂ, ਫਿਰ ਅਸੀਂ ਕਰਦੇ ਆਂ ਚਾਚੇ ਨਾਲ ਗੱਲ, ਤੂੰ ਨਾ ਬੋਲੀ ਵਿੱਚ ਜਾਵਾਂ ਕੋਈ ਗੱਲਬਾਤ।
ਤੇ ਤਾਂ ਕਰ ਲਈ ਗੱਲ, ਊਂ ਤਾਂ ਮੰਗਦਾ 80,000 ਰੁਪਿਆ, ਅਸੀਂ ਘਟਾ ਘਟੂ ਕੇ ਮਸਾਂ 60 ਤੇ ਲਿਆਂਦਾ ਹੈਗਾ।
ਅੱਛਾ
ਹੁਣ 60 ਦਾ ਇੰਤਜ਼ਾਮ ਕਰ ਲਓ ਤੁਸੀਂ ਹੁਣ ਜੇ ਮੁੰਡੇ ਦਾ ਘਰ ਪਸੰਦ ਹੁੰਦਾ।
ਭਾਈ, ਘਰ ਤਾਂ ਦੇਖੋ ਦੇਖੋ ਭਾਈ, ਠੱਗਿਆਂ ਠੋਰਿਆਂ ਤੋਂ ਬਚੋ ਜੇ।
ਉਹ ਸਾਡੀ ਜ਼ਿੰਮੇਵਾਰੀ ਆ, ਉਹ ਕੋਈ ਟੈਨਸ਼ਨ ਲੈਣਾ
ਹਾਂ, ਕੋਈ ਨਹੀਂ, ਫਿਰ ਔਖੇ ਸੌਖੇ ਘਰ ਬਣਨਾ ਕਰਾਂਗੇ ਜਿਹੋ ਜਿਹਾ ਹੋਇਆ ਸਾਥੋਂ।
ਕੋਈ ਨਾ ਚਾਚਾ, ਇੱਕ ਮੇਰਾ ਸੋਹਣਾ ਜਿਹਾ ਸੂਟ ਲਿਆ ਦੀ।
ਕੋਈ ਸੂਟ ਭਾਈ ਤੈਨੂੰ ਦੋ, ਮੇਰਾ ਪੁੱਤ ਵਿਆਹ ਦੇ, ਤੁਹਾਨੂੰ ਦੋ ਸੂਟ, ਇੱਕ ਮੇਰੇ ਵੱਲੋਂ
ਬਸ ਤੂੰ ਫਿਰ ਕਰ ਇੰਤਜ਼ਾਮ, ਫਿਰ ਅਸੀਂ ਦੇਖਦੇ ਆ ਫਿਰ।
ਚੰਗਾ,
ਇੱਕੋ ਹੀ, ਠੀਕ ਹੈ?
ਬਸ ਤੂੰ ਪੈਸਿਆਂ ਦਾ ਇੰਤਜ਼ਾਮ ਕਰ ਲਾ ਤੇ ਫਿਰ ਫੋਨ ਫਾਨ ਕਰਦੀ ਸਾਨੂੰ ਤੇ ਆਏ ਜੀ ਫਿਰ ਆਪਾਂ ਕਰਦੇ
ਕੋਈ ਨਹੀਂ, ਫਿਰ ਕਰ ਲਾਂਗੇ ਸ਼ੇਰਾ, ਕੋਈ ਨਹੀਂ।
ਅੱਜ ਤਾਂ 10-5 ਦੀ ਲੋੜ ਹੋਈ ਅਸੀਂ
ਜੀ ਫਿਰ।
ਆਈ ਕਰਿਓ ਭਾਈ ਫਿਰ ਮਾੜਾ ਮੋਟਾ,
ਵੀ ਲਾ ਦਿਆਂਗੇ।
ਚਲੋ ਫਿਰ ਹਾਂ ਠੀਕ ਆ, ਦੱਸਿਓ ਰਾਏ ਕਰਕੇ ਜੀ।
ਹੁਣ ਮੈਂ ਤੁਹਾਨੂੰ ਪਤਾ ਹੀ ਹੈ ਮੇਰਾ।
ਚੰਗਾ ਜੀ।
ਹਾਂ ਭਾਈ, ਫਿਰ ਕੋਈ ਦੇਖਿਆ?
ਆਹ ਚਾਚਾ ਵਿਚੋਲਾ ਆ ਗਿਆ, ਆਪਾਂ ਕੱਲ ਨੂੰ ਕੁੜੀ ਦਿਖਾਉਣੀ ਆ।
ਅੱਛਾ
ਤੇ ਫਿਰ ਨਾਲੇ ਤਾਂ ਸਾਨੂੰ ਅੱਧੇ ਪੈਸੇ ਕਰੋ, ਅਸੀਂ ਤਾਂ ਜ਼ਬਾਨ ਕੀਤੀ ਹੈ ਇਹਦੇ ਨਾਲ।
ਅੱਛਾ,
ਇਹ ਕਹਿੰਦਾ ਵੀ ਦਿਖਾਉਣ ਤੋਂ ਪਹਿਲਾਂ ਮੈਂ ਅੱਧੇ ਪੈਸੇ ਲਊਂਗਾ।
ਬਾਪੂ ਕੰਮ ਤਾਂ ਬਣ ਗਿਆ।
ਬਣ ਜੂ ਪੁੱਤ, ਬਣ ਜੂ, ਕੋਈ ਨਹੀਂ ਭਾਈ, ਪੈਸਿਆਂ ਦਾ ਭਾਈ ਕਰਾਂਗੇ ਜੁਗਾੜ। ਮੇਰੀ ਸੁਣੋ ਗੱਲ, ਹਾਂ ਭਾਈ, 5-7 ਦਿਨ ਤੁਸੀਂ ਰੁਕੋ, ਪੈਸਿਆਂ ਦਾ ਕਰ ਲਾਂਗੇ ਜੁਗਾੜ, ਕੋਈ ਗੱਲ ਨਹੀਂ, ਔਖੇ ਸੌਖੇ ਹੋਵਾਂਗੇ, ਹੋਰ ਕੀ ਹੈ।
ਉਹਨੇ ਆਖਿਆ ਸੀ ਨਾ ਆਪਾਂ ਨੂੰ, ਨਾਜਰ ਨੇ ਆਖਿਆ ਸੀ। ਬਾਪੂ
ਪਰ
ਇਹ ਬੰਦੇ ਕੋਲ ਇੰਨਾ ਟਾਈਮ ਹੈ ਨਹੀਂ ਗਈ।
ਮੇਰਾ ਵੀ ਵਿਆਹ ਹੋਊਗਾ।
ਓਏ ਹੋ ਕੰਜਰ ਦੇ, ਚੁੱਪ ਕਰਕੇ ਬਹਿ ਜਾ, ਬਣ ਗਿਆ ਤੇਰਾ।
ਬਾਪੂ ਕੰਮ ਬਣ ਗਿਆ ਓਏ।
ਕੀ ਕਰੀ ਜਾਂਦੇ?
ਕੋਈ
ਓਏ ਤੇ ਜਵਾਕ ਹੈ ਕੰਜਰ, ਚੌੜ ਕਰੀ ਜਾਂਦੇ।
ਬਾਪੂ ਲੱਸੀ ਪਾ ਕੇ ਮੈਂ
ਚੱਲ
ਥੋੜਾ ਕਰ
ਕੀ ਕਰੀ ਜਾਂਦਾ?
ਇੱਕ ਮਿੰਟ ਮਾੜਾ, ਇੱਕ ਮਿੰਟ, ਉਰੇ ਆ ਮੁੰਡਾ, ਉਰੇ ਆ।
ਦੇ ਬਾਈ ਗੱਲ, ਇੱਕ ਮਿੰਟ ਇੱਕ ਮਿੰਟ ਕਰ। ਬਾਪੂ ਵਿਆਹ ਹੋਊਗਾ ਮੇਰਾ ਓਏ, ਮੈਂ ਤਾਂ ਬੜਾ।
ਓਏ ਚੁੱਪ ਕਰ, ਆਪਣਾ ਤਾਂ ਕੰਮ ਬਣ ਗਿਆ।
ਹਾਂ ਸੁਣ, ਤੂੰ ਲੱਸੀ ਦੇ ਪਾ ਕੇ,
ਬਾਬੇ ਲੋਈ ਨੇ ਸੁਣ ਲਈ ਮੇਰੀ, ਸੁਣ ਗੱਲ। ਇਹ ਆ ਲੈ, ਤੂੰ ਲੱਸੀ ਪਾ ਕੇ ਦੇਣਾ ਤੈਨੂੰ ਮੈਂ, ਪਾਣੀ ਪੂਣੀ ਲੱਸੀ ਚੱਲ ਬਸ ਪਾਉਣਾ।
ਲੱਸੀ ਪਾ ਕੇ ਦੇ, ਗੁੜ ਦੀ ਡਲੀ ਪਾ ਦੇ, ਗੁੜ ਦੀ ਡਲੀ ਤਾਂ ਦੇ ਦੇ।
ਓਏ ਖੜ ਜਾ, ਮੈਂ ਤੈਨੂੰ ਲੱਸੀ ਵੀ ਕਰਕੇ ਦਿੰਦਾ ਪ੍ਰਬੰਧ।
ਤਾਂ ਬਣ ਗਿਆ ਲੈ ਬਾਪੂ, ਵਿਆਹ ਤਾਂ ਹੋਊਗਾ ਹਨਾ, ਪਹਿਲਾਂ ਦਿਨ ਹੀ ਆ ਲੈ, ਉਹਨੇ ਆਖਿਆ ਸੀ ਨਾ।
ਇਹ ਆ ਲੈ, ਆ ਲੱਸੀ ਪਾ ਕੇ ਆ ਬਾਬੇ ਦੇ।
ਤੇ ਗੁੜ ਦੀ ਡਲੀ ਤੇ ਦੇ ਇੱਕ।
ਇਹ ਗੁਰਦੀ ਨਹੀਂ ਉਤਰਨੀ ਹੈ। ਆ ਲੈ, ਇਹ ਤਾਂ ਨਹੀਂ ਪੁੱਤ, ਸਮਾਰ ਕੇ ਮੱਥਾ ਟੇਕੀ, ਦੁਆ ਕਰੀ ਵੀ ਹੇ ਬਾਬਾ ਲੋਈ ਮੇਰਾ ਵਿਆਹ ਹੋ ਜੇ, ਤੇਰੀ ਸੁੱਖ ਚੜਾ ਦੇਂਗੇ ਜਿਹੜੀ ਮੈਂ ਕਰਦਾ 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 ਕਰਦਾ।
ਅੱਛਾ ਮੱਥਾ ਟੇਕ ਕੇ ਠੀਕ ਹੈ। ਇਹ ਇਹਨਾਂ ਨੂੰ ਤੋੜ ਦੇ ਬਹਾਨਾ ਲਾ ਕੇ ਦੱਸੀ ਨਾ ਇਹਨਾਂ ਨੂੰ ਗੱਲਬਾਤ, ਇਹ ਮੈਂ ਦਾ ਨੰਨਾ ਲੈ ਲੂ ਉਹਨਾਂ ਦਾ।
ਕੋਈ ਨਹੀਂ ਮੈਂ ਤੂੰ ਜਾ, ਚੁੱਪ ਕਰਕੇ ਲੱਸੀ ਪਾਉਣ ਜਾ,
ਮੈਂ ਆ ਗਿਆ ਬਾਈ, ਥੋੜਾ ਜਿਹਾ ਕੰਮ ਸੀਗਾ ਮੈਨੂੰ।
ਜਾ ਜਾ ਜਾ, ਤੂੰ ਕੁਝ ਜਾ ਮੈਂ ਕਰਦਾ, ਤੂੰ ਜਾ ਉਹਨਾਂ ਦੇ ਜਾ ਕੇ ਮੜ ਜਾ, ਭੱਜ ਜਾ।
ਬਾਪੂ ਤੂੰ ਗੱਲਬਾਤ ਕਰ ਲੈਣਾ ਜਿਹੜੀ ਕਰਨੀ ਆ।
ਆਹ ਕੀ ਚੱਕੀ ਫਿਰਦਾਗਾ?
ਮੇਰਾ ਵਿਆਹ ਇਹ ਤੇ ਭਰਾ ਕਿਸੇ ਦੇ ਘਰੇ ਜਾ ਕੇ ਆਉਂਦਾ ਮਾੜਾ ਜਿਹਾ ਕੰਮ।
ਹੁਣ ਗਏ ਆ
ਲੈ ਕੇ ਮੇਰਾ ਵਿਆਹ ਹੋ ਗਿਆ, ਵਿਆਹ ਤਾਂ ਹੋਊਗੀ ਹੁਣ।
ਬਾਈ ਤੈਨੂੰ ਸੂਟ ਮੈਂ ਫੇਰ ਵੀ ਲੈ ਕੇ ਦੇ ਦੂੰ।
ਤੂੰ ਜਾ, ਜਿਹੜਾ ਤੈਨੂੰ ਕੰਮ ਤੂੰ ਜਾ ਇੱਥੋਂ ਜਾ ਕੇ
ਮੈਂ ਤੈਨੂੰ ਦੱਸਦਾ ਹੀ ਵੀ ਗੱਲ ਕੀ ਹੋਈ ਹੈਗੀ।
ਸਾਨੂੰ ਵੀ ਦਿਓ ਹੀ ਕਰ ਕੋਈ ਬਾਰ ਉੱਪਰ
ਮੈਂ ਕਰਦਾ, ਇੱਕ ਮਿੰਟ, ਆ ਗਿਆ, ਆ ਗਿਆ, ਬਹਿ ਜਾ।
ਓਏ ਬਾਪੂ ਇਹਨੂੰ ਪੈਸੇ ਤੁਸੀਂ ਨਾ ਫੜਾ ਦੀ ਤੂੰ ਹਜੇ।
ਓ ਯਾਰ ਤੂੰ ਵਗ ਜਾ, ਮੈਂ ਕਮਲਾ ਤਾਂ ਨਹੀਂ, ਤੂੰ ਜਾ, ਤੈਨੂੰ ਜਿੱਥੇ ਕਿਹਾ ਤੂੰ ਪਰ ਸਿੱਧੇ ਕੰਮ ਤਾਂ ਕਰਦਾ ਨਹੀਂ।
ਹਜੇ ਨਾ ਤੂੰ ਦੇ। ਹਾਂ ਜਾਨਾ ਫਿਰ ਮੈਂ ਤਾਂ ਚਾਹ ਹੀ ਬੜਾ ਚੜਿਆ ਪਿਆ।
ਤੂੰ ਚੱਲ, ਜਿੱਥੇ ਮੈਂ ਕੰਮ ਭੇਜਿਆ ਉੱਥੇ ਜਾ।
ਜਾਨਾ ਬਾਪੂ ਜਾਨਾਗਾ।
ਆ ਗਿਆ ਬਾਈ ਆਇਆ ਜਾ,
ਆ ਗਏ ਬਾਈ ਵੀ ਆ ਗਏ। ਬਾਈ ਵਿਆਹ ਹੋਊਗਾ ਬਾਬੇ ਲੋਈ ਦਾ ਪਹਿਲਾ ਦਿਨ ਹੀ ਅੱਜ।
ਕੋਈ ਨਹੀਂ, ਮੈਂ
ਰਿਸ਼ਤਾ ਗੱਲ ਕਰ ਬਾਪੂ, ਦੋ ਦੋ ਰਿਸ਼ਤੇ ਹੋਣ ਲੱਗ ਗਏ ਹੁਣ।
ਅਸੀਂ ਵੀ ਪਹਿਲਾਂ ਤੂੰ ਜਾ,
ਪਹਿਲਾਂ ਵੀ
ਕੁੜੀ ਦਿਖਾਉਣੀ ਆ ਯਾਰ ਮੁੰਡੇ।
ਤੂੰ ਤਾਂ ਪਿੰਡ ਦੀ ਕੁੜੀ ਆ, ਅਸੀਂ ਇਹਨਾਂ ਦੇ ਘਰ ਦੇ ਆਂਗੇ।
ਇੱਕ ਮਿੰਟ, ਓਏ ਗੱਲ ਕਰ ਭਾਈ, ਤੁਸੀਂ ਰੋਜ਼ ਕੰਮ ਤੇ
ਭਾਬੀ ਨੂੰ ਸੂਟ ਲੈ ਕੇ ਦੇਣਾ।
ਮੇਰੀ ਗੱਲ ਮੇਰੀ ਗੱਲ ਤਾਂ ਸੁਣ ਲੈ, ਉਹ ਗੱਲ ਸੁਣ ਲੈ ਪਾਗਲਾ।
ਅਸੀਂ ਕਿੱਦੇ ਦਾ ਭਾਲਦੇ ਫਿਰ।
ਚੱਲ ਤੂੰ, ਤੇਰਾ ਕੰਮ ਬਣੂਗਾ।
ਅਸੀਂ ਵੀ ਕਰ ਰੱਖੀ ਹੈ ਗੱਲਬਾਤ ਤਾਂ।
ਨਾ ਯਾਰ ਬਈ ਯਾਰ,
ਤੂੰ ਜਾ ਭੱਜ ਕੇ ਲੱਸੀ ਪਾ ਕੇ ਆ। ਚੱਲ ਚੱਲ ਲੱਸੀ ਪਾ ਕੇ, ਤੂੰ ਲੱਸੀ ਪਾ ਕੇ।
ਤੂੰ ਸਾਂਭ ਨੂੰ ਸਾਂਭ।
ਵਧੀਆ ਕੁੜੀ
ਹਾਂ ਭਾਈ, ਤੁਸੀਂ ਰੌਲਾ ਰੌਲਾ ਤੇ ਰੌਲਾ ਨਾ ਪਾਓ, ਤੁਸੀਂ
ਕੋਈ ਤਾਂ ਦੱਸੋ ਯਾਰ, ਕੋਈ ਜੀਨ ਮਾਨ ਹੈ ਯਾਰ ਤੁਹਾਡਾ? ਨਾ ਤਾਂ ਸਾਨੂੰ ਕਹਿ ਰਹੇ ਉਧਰੋਂ, ਅਸੀਂ ਕੁੜੀ ਵਾਲਿਆਂ ਨੂੰ ਕਹਿ ਰੱਖਿਆ ਯਾਰ, ਨਾਲੇ ਵਿੱਚ ਤੁਸੀਂ ਇਹਨਾਂ ਨੂੰ ਫਸਾਈ ਜਾਂਦੇ ਯਾਰ, ਨਵੇਂ ਬੰਦੇ ਯਾਰ।
ਤੁਸੀਂ ਬੈਠੋ ਤਾਂ ਸਹੀ ਮਾੜਾ ਜਿਹਾ। ਬੈਠੋ ਸ਼ੇਰਾ, ਬੈਠੋ, ਰੱਖ ਇੱਧਰ ਬੈਠ ਲੈ, ਚੱਲ ਬੈਠੋ, ਬੈਠ ਕੇ ਗੱਲ ਕਰਦੇ।
ਮੁੰਡਾ ਇੱਕ ਆ, ਵਿਚੋਲੇ ਪੰਜ ਪਈ ਜਾਂਦੇ ਆ।
ਓਏ ਤੁਸੀਂ ਗੱਲ ਤਾਂ ਸੁਣੋ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
ਬਈ ਪਹਿਲਾਂ ਤਾਂ ਕਰਾਇਆ ਨਹੀਂ ਯਾਰ, ਜਦੋਂ ਲੋੜ ਸੀਗੀ ਉਹ ਤਾਂ ਕੋਈ ਆਇਆ ਨਹੀਂ ਤੁਹਾਡੇ ਯਾਰ।
ਉਹ ਗੱਲ ਪੁੱਤ, ਗੱਲ ਸੁਣੋ, ਗੱਲ ਸੁਣੋ,
ਹੁਣ ਜੇ ਹੁਣ ਅਸੀਂ ਗੱਲ ਤੋਰੀ ਆ, ਵਿਚੋਲਾ ਲਿਆ 10 ਗੇੜੇ ਵੱਜ ਗਏ ਸਾਡੇ ਯਾਰ।
ਮੇਰੀ ਗੱਲ ਸੁਣੋ। ਤੁਸੀਂ 5-7 ਦਿਨ ਰੁਕ ਜਾਓ, ਦੋਨੇ ਤਰ੍ਹਾਂ ਨੂੰ ਕਹਿਣਾ, ਤੁਸੀਂ 5-7 ਦਿਨ ਰੁਕ ਜਾਓ।
ਚਾਚਾ, ਪੰਜ ਨਹੀਂ ਸੱਤ ਨਹੀਂ ਦੇਣਾ, ਅਸੀਂ ਤੜਕੇ ਕੁੜੀ ਦਿਖਾਉਣੀ ਆ, ਅੱਧੇ ਪੈਸੇ ਕਰ ਦੋ ਬਸ, ਵਿਚੋਲਾ ਸਾਡੇ
ਹੁਣ ਤਾਂ ਇੰਤਜ਼ਾਮ ਕਰੋ, ਤੁਸੀਂ
ਉਹ ਛੇਰਾ ਫਿਰ ਹੁਣ
ਪੈਸੇ ਕਿਵੇਂ ਕਰਦੇ ਜਦੋਂ ਅਸੀਂ ਰਿਸ਼ਤਾ
ਜਾਈਏ।
ਤੁਰਤ ਪੈਰ ਤਾਂ ਮੇਰੇ ਕੋਲੇ ਵੀ ਹੈ ਨਹੀਂ ਕੋਈ ਰੁਪਈਆ।
ਤੁਹਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ, ਸਾਡੀ ਗੱਲ ਚਾਚੇ ਨਾਲ ਆ।
ਸਾਡੀ ਵੀ ਗੱਲ ਚਾਚੇ ਨਾਲ ਹੀ ਹੈ।
ਉਹ ਗੱਲ ਤਾਂ ਭਾਈ ਦੋਨਾਂ ਦੀ ਮੇਰੇ ਨਾ, ਮੇਰੀ ਸੁਣੋ ਗੱਲ, ਦੇਖੋ ਆਪਾਂ ਠੰਡੇ ਮੱਤੇ ਨਾਲ ਕੰਮ ਕਰਨਾ।
ਅਸੀਂ ਰਿਸ਼ਤਾ
ਮੇਰੇ ਕੋਲੇ ਤਾਂ ਹੁਣ ਕੁਝ ਨਹੀਂ, ਮੈਂ ਜਾਊਂ ਕਿਸੇ ਭੈਣ ਭਾਈ ਦੇ ਗਲ ਪਊ ਜਾ ਕੇ।
ਚਾਚਾ, ਕਿਵੇਂ ਮਰਜ਼ੀ ਕਰ, ਅਸੀਂ ਜ਼ਮਾਨ ਕੀਤੀ ਆ।
ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅਸੀਂ ਤਾਂ ਪੈਸੇ ਵੀ ਘੱਟ ਕਰਾ ਦੇਂਗੇ ਚਾਚਾ, ਅਸੀਂ ਕਰਾਵਾਂਗੇ ਰਿਸ਼ਤਾ।
ਆਇਆ ਹੁਣ ਆਪਾਂ ਵੀ ਨਹੀਂ ਦਿੰਦੇ
ਆਇਓ ਫਿਰ।
ਚੱਲ ਫੇਰ ਆ ਜਾਓ ਫਿਰ।
ਯਾਰ।
ਉਹ ਤੁਸੀਂ ਭਾਈ ਗੁੱਸੇ ਕਾਹਨੂੰ ਹੁੰਨੇ ਹੋ?
ਐਂ ਕਿਵੇਂ
ਹੋ ਹੋ ਸੌਣ ਤੂੰ ਤਾਂ
ਅਸੀਂ
ਕੋਈ
ਰੁੱਸ ਕੇ ਭੱਜ ਗਈ।
ਕਰਾਵਾਂਗੇ ਰਿਸ਼ਤਾ।
ਗੱਲ ਨਹੀਂ ਚਾਚਾ, ਕੋਈ ਗੱਲ ਨਹੀਂ, ਅਸੀਂ ਵੀ ਪੱਕਾ ਕਰੀਏ ਰਿਸ਼ਤਾ।
ਉਹ ਭਾਈ ਨਹੀਂ ਸ਼ੇਰਾ, ਹੁਣ ਦੇਖੋ ਉਹ ਵੀ ਗੁੱਸੇ ਹੁੰਦੇ ਆ, ਕਿੱਦੇ ਦੇ ਕਹਿੰਦੇ ਸੀ।
ਨਹੀਂ ਨਹੀਂ ਚਾਚਾ, ਅਸੀਂ ਕਰਾਵਾਂਗੇ, ਇਸ ਤਾਂ ਪੈਸੇ ਵੀ ਘੱਟ ਕਰਾ ਦੇਂਗੇ, ਅਸੀਂ
ਅਸੀਂ ਕਰਾਵਾਂਗੇ ਰਿਸ਼ਤਾ ਚਾਚਾ।
ਸ਼ੇਰਾ ਕਰਾਓ ਫਿਰ, ਕਰਾਓ ਕਰਾਓ ਪੈਸੇ।
ਕਰਾਵਾਂਗੇ ਰਿਸ਼ਤਾ। ਅਸੀਂ ਇਹਨਾਂ ਨੂੰ ਨਹੀਂ ਕਰਾਉਣ ਦਿੰਦੇ, ਇਹ ਤਾਂ ਪਿੰਡ ਦੀ ਕੁੜੀ ਹੈਗੀ, ਅਸੀਂ ਆਪ ਦੇਵਾਂਗੇ।
ਚਲੋ ਕੁੜੀ ਦਾ ਵੀ ਮਾਨ ਆਪਾਂ ਰੱਖਣਾ ਹੈ ਨਾ, ਆਪਾਂ ਕਹਿ ਨਹੀਂ ਸਕਦੇ ਵੀ ਤੇਥੋਂ ਅਸੀਂ ਲੈਂਦੇ ਨਹੀਂ, ਫਿਰ ਵੀ ਪਿੰਡ ਦੀ ਕੁੜੀ ਹੈ, ਤੂੰ ਕਰਾ ਦੇ,
ਅਸੀਂ ਕਰਾਵਾਂਗੇ ਰਿਸ਼ਤਾ ਤਾਂ, ਚਲੋ ਕੋਈ ਨਹੀਂ।
ਭੋਲੇ ਨੂੰ ਨੀ ਸਾਲਾ ਰਹਿਣ ਦਿੰਦੇ।
ਤੁਸੀਂ ਕਰਾ ਦਿਓ। ਉਹ ਭਾਈ ਸਾਸੀ ਔਖੇ ਬਹੁਤ ਆ, ਕਰਾਓ ਸ਼ੇਰਾ।
ਹੂੰ।
ਬਾਬਾ ਅੱਜ ਲਾਸਟ ਦਿਨ ਆ ਤੇ ਸੱਤਵਾਂ ਦਿਨ ਅੱਜ ਲਾਸਟ ਤੇ ਅੱਜ ਕਿਰਪਾ ਕਰਦੇ। ਅੱਜ ਬਾਪੂ ਨੇ ਆਪ ਗੁੜ ਦੀ ਡਲੀ
ਇੱਕ ਵਾਰੀ ਗੱਲ ਤਾਂ ਸੁਣ ਲੈ ਸਾਡੀ।
ਦਿੱਤੀ ਹੈਗੀ ਆ ਚੱਕ। ਤੇ ਵਿਚੋਲੇ ਬਹੁਤ ਲੜੇ ਸੀਗੇ। ਅੱਜ ਤਾਂ ਨਾ ਵਿਚੋਲੇ ਆਉਣਗੇ, ਬਹੁਤ ਆਸਾਂ ਨੇ ਮੈਨੂੰ। ਚੱਕ ਲੈ ਭੱਜਿਆ ਗਿਆ ਸਾਰੀ ਕੰਮ ਤਾਂ ਬਣ ਗਿਆ ਬਾਬਾ। ਮੈਨੂੰ ਲੱਗਦਾ ਸੁਣ ਲਈ ਨਾ ਤੂੰ, ਹੁਣ ਤਾਂ ਪੂਰੀ ਇੱਛਾ ਹੋ ਹੀ ਗਈ। ਹੁਣ ਨਹੀਂ ਤੁਹਾਨੂੰ ਪੈਸੇ ਪੂਸੇ
ਇੱਕ ਵਾਰੀ ਗੱਲ ਤਾਂ ਸੁਣ ਲੈ ਸਾਡੀ।
ਦਿੰਦੇ ਸੀ, ਹੁਣ ਤਾਂ ਬਾਬੇ ਨੇ ਸੁਣ ਲਈ। ਮੈਂ ਇੱਕ ਦੋ ਵੇਲੇ ਭੱਜ ਕੇ ਦੇ ਰਿਹਾ, ਕਿਤੇ ਰਿਸ਼ਤਾ ਹੋਰ ਨਾ ਕਰ
有人，
ਇੱਕ ਮਿੰਟ ਮੇਰੀ ਗੱਲ ਸੁਣ ਲਓ। ਮੈਨੂੰ ਲੱਗ ਗਿਆ ਪਤਾ ਕੁੜੀ ਵਾਲੇ ਘਰੇ ਦੇਖਣ ਆਏ ਮੈਨੂੰ। ਸੱਤਵਾਂ ਦਿਨ ਆ ਮੇਰਾ। ਬਾਬੇ ਲੋਕ ਤਾਂ ਤੁਸੀਂ ਵਿਘਨ ਪਾਉਣ ਆਏ ਹੋ ਵੀ ਇਹਦਾ ਕੰਮ ਨਾ ਬਣੇ, ਇਹਦਾ ਵਿਆਹ ਨਾ ਹੋਏ, ਹਨਾ? ਤੁਸੀਂ ਪੈਸੇ ਖਾਣ ਦੇ ਮਾਰੇ ਐਂ ਕਹਿੰਦੇ ਹੋ। ਪਹਿਲਾਂ ਮੈਨੂੰ ਮੱਥਾ ਟੇਕ ਲੈਣ ਦੇ।
ਮੈਂ ਮਰਨਿਆ
ਉਹ ਨਹੀਂ ਨਹੀਂ ਭੋਲੇ, ਖੜ ਜਾ।
ਹਾਂ
ਨਹੀਂ, ਐ ਕਹਿੰਦੇ ਕਮਲਾ ਹੋਇਆ ਪਿਆ ਤੇ ਵਿਆਹ ਦੀ ਅੱਗ ਲੱਗੀ ਪਈ ਆ।
ਹਾਂ,
ਵੇ ਤੇਰੀ ਮਾਂ ਮਰ ਗਈ, ਐ ਤਾਂ ਦੱਸਣ ਆਈ ਸੀ।
ਤੇ ਹੋਰ ਭੋਲੇ।
ਮਾਂ ਮਰ ਗਈ
ਹੋਰ ਅਸੀਂ ਤਾਂ ਇਹੀ ਤਾਂ ਦੱਸਣ ਆਏ ਆ, ਭੱਜੇ ਆਉਂਦੇ ਸੀ, ਤੂੰ ਗੱਲ ਹੀ ਨਹੀਂ ਸੁਣਦਾ।
ਹੈ, ਆਹ ਗੱਲ ਹੋ ਗਈ।
ਹੋਰ।
ਹਾਏ ਰੱਬਾ ਓਏ। ਇਹ ਬਾਬਾ ਲੋਈ ਮੈਨੂੰ ਤਾਂ ਕੀ ਦੇਣੀ ਸੀ, ਕੰਜਰ ਤਾਂ ਮੇਰੇ ਪਿਓ ਵਾਲੀ ਵੀ ਖੋਈ।
有人。